ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਬੀਬੀ ਦਲੇਰ ਕੌਰ ਖਾਲਸਾ। ਪਹਿਲਾਂ ਉਹਨਾਂ ਦੇ ਨਾਮ ਨਾਲ ਲੱਗਦਾ ਹੈ ਢਾਡੀ, ਤੇ ਜਿਹੜੀਆਂ ਬੀਬੀ ਨੇ ਅੱਜ ਤੱਕ 12 ਗਾਈਆਂ ਨੇ, ਬਾਹਾਂ ਉਲਾਰ ਉਲਾਰ ਕੇ, ਖਾਲਸਾ ਜੀ, ਖਾਲਸਾ ਵੀ ਨਹੀਂ ਕਹਿੰਦੇ, ਖਾਲਸਾ ਜੀ। ਤੇ ਉਸ ਬੀਬੀ ਦਾ ਇੱਕ ਪ੍ਰੋਗਰਾਮ ਸੀ, ਜਿਹੜੇ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਤੇ ਉਸ ਸ਼ਹੀਦੀ ਦਿਹਾੜੇ ਤੇ ਕਿਤੇ ਬੀਬੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦਾ ਪ੍ਰਸੰਗ ਸੁਣਾਉਂਦੀ ਹੁੰਦੀ ਨੇ ਕਹਿ ਦਿੱਤਾ ਕਿ ਜਿਹੜਾ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਚਮਕੌਰ ਦੀ ਗੜ੍ਹੀ ਛੱਡਣ ਵੇਲੇ ਭਾਈ ਸੰਗਤ ਸਿੰਘ ਨੂੰ ਕਲਗੀ ਤੋੜਾ ਦਿੱਤਾ ਸੀ, ਤੇ ਉਹਦੇ ਤੇ ਕੁਝ ਨੌਜਵਾਨ ਮੂਹਰੇ ਬੈਠੇ ਸੀ, ਸ਼ਾਇਦ ਬਾਬਾ ਕੋਈ ਪੰਜਾਬ ਸਿੰਘ ਨਿਹੰਗ ਜੱਥਾ ਹੋਣਾ। ਉਹ ਕਹਿੰਦੇ, ਨਹੀਂ, ਭਾਈ ਜੀਵਨ ਸਿੰਘ ਦਾ ਨਾਮ ਲੈਣਾ ਸੀ। ਤੇ ਚਲੋ, ਇਹ ਇਤਿਹਾਸ ਦੇ ਵਿੱਚ ਬਹੁਤ ਕੁਝ ਰਲਗੱਡ ਹੈਗਾ। ਇਤਿਹਾਸ ਲਿਖਣ ਵਾਲੇ ਜੋ ਲਿਖ ਗਏ, ਉਹਦੇ ਵਿੱਚ ਦੁਬਿਧਾਵਾਂ ਬਹੁਤ ਨੇ। ਪਰ ਉਦੋਂ ਬਾਅਦ ਬੀਬੀ ਗੱਡੀ 'ਚ ਆਉਂਦੀ ਆ, ਲਾਈਵ ਹੋ ਗਈ, ਤੇ ਉਹ ਜਿਵੇਂ ਪੇਕੇ ਘਰ ਤੋਂ ਕੁੜੀ ਤੁਰਨ ਵੇਲੇ ਬੂਕਦੀ ਨਹੀਂ ਹੁੰਦੀ, ਰੋਂਦੀ ਨਹੀਂ ਹੁੰਦੀ। ਹਾਲਾਂਕਿ ਇਹ ਸ਼ਬਦ ਮੈਂ ਤਾਂ ਵਰਤੇ ਨੇ ਕਿ ਉਹ ਕੁੜੀ ਹੈ, ਬੇਟੀ ਹੈ। ਜਿਹੜਾ ਪੇਕੇ ਘਰ ਤੋਂ ਤੁਰਨ ਵੇਲੇ ਕੁੜੀ ਦਾ ਰੋਣਾ ਹੁੰਦਾ ਹੈ, ਉਹਦਾ ਇੱਕ ਵਿਛੋੜਾ ਹੁੰਦਾ ਹੈ ਪੇਕੇ ਘਰ ਦੇ ਨਾਲ। ਸਹੁਰੇ ਘਰ ਜਾਣ ਵੇਲੇ ਪਰਿਵਾਰ ਵੀ ਭਾਵੁਕ ਹੋ ਜਾਂਦਾ ਹੈ। ਤੇ ਉਦੋਂ ਭੈੜਾ ਰੋਣਾ ਸੀ ਇਹ ਬੀਬੀ ਦਲੇਰ ਕੌਰ ਦਾ, ਜਿਹੜੀ ਕਹਿੰਦੀ ਹੁੰਦੀ ਹੈ, "ਚੱਕ ਲਓ ਸੰਤਾਲੀਆਂ, ਐਂ ਕਰ ਦਿਓ, ਵਾਹ ਕਰ ਦਿਓ।" ਤੇ ਨਾਲ ਹੀ ਕਹਿੰਦੀ ਹੁੰਦੀ ਹੈ ਕਿ ਭਿੰਡਰਾਂ ਵਾਲਿਆਂ ਨੇ ਕਿਹਾ ਸੀ, ਜੇ ਕੋਈ ਦਸਮ ਗ੍ਰੰਥ ਦਾ ਨਿੰਦਕ ਮਿਲੇ ਨਾ, ਜੋੜਾ ਲਾਹ ਲਓ, ਜੁੱਤੀ ਲਾਹ ਲਓ। ਤੇ ਬੀਬਾ, ਫਿਰ ਤੇਰੇ ਹਿਸਾਬ ਨਾਲ ਜਿਹੜੇ ਤੈਨੂੰ ਸਵਾਲ ਕਰਦੇ ਸੀ, ਉਹ ਵੀ ਫਿਰ ਨਿੰਦਕ ਹੀ ਹੋਏ। ਤੇ ਜੋੜਾ ਲਾਹ ਲੈਂਦੀ ਫਿਰ, ਜੁੱਤੀ ਲਾਹ ਲੈਂਦੀ, ਗੱਡੀ ਵਿੱਚ ਬੈਠਦੀ, ਬੈਠ ਕੇ ਬੂਕਦੀ ਕਿਉਂ ਸੀ? ਕਿੱਥੇ ਆ ਦਲੇਰੀ ਉਹ? ਦਲੇਰ ਕੌਰ ਨਾਮ ਰੱਖ ਲੈਣਾ ਕੋਈ ਦਲੇਰੀ ਨਹੀਂ ਹੁੰਦੀ। ਬਹੁਤ ਇੱਥੇ ਬੰਦੇ ਆ ਫੁਕਰੇ ਇਦਾਂ ਦੇ। ਲੋਕਾਂ ਦੇ ਪੁੱਤ ਮਰਵਾਉਣੇ ਹੱਲਾਸ਼ੇਰੀ ਦੇ ਕੇ ਬੜਾ ਸੌਖਾ ਹੁੰਦਾ ਹੈ। ਹੁਣ ਲਾਇਆ ਨਹੀਂ ਮੱਥਾ। ਅਗਲੇ ਨੇ ਸਵਾਲ ਹੀ ਕੀਤਾ ਸੀ, ਅਖੇ ਗੁੰਡੇ ਆ ਗਏ। ਮਤਲਬ ਤੁਹਾਨੂੰ ਸਵਾਲ ਕਰਨ ਵਾਲੇ ਗੁੰਡੇ ਨੇ? ਤੁਸੀਂ ਆਪਣੀ ਮਰਜ਼ੀ ਨਾਲ ਆਪਣੇ ਮੂੰਹ ਚੋਂ ਜੋ ਮਰਜ਼ੀ ਬੋਲੀ ਜਾਓ, ਤੁਹਾਨੂੰ ਅਗਲਾ ਸਵਾਲ ਨਾ ਕਰੇ। ਜੇ ਤੁਹਾਨੂੰ ਅਗਲਾ ਸਵਾਲ ਕਰਦੇ ਤਾਂ ਫਿਰ ਉਹ ਗੁੰਡੇ ਨੇ ਮੂਹਰੋਂ? ਕੀ ਤੁਹਾਡੀ ਇੱਜ਼ਤ ਨੂੰ ਹੱਥ ਪਾਇਆ ਉਹਨਾਂ ਨੇ? ਕੀ ਕੀਤਾ ਤੁਹਾਨੂੰ, ਦੱਸੋ ਤੁਸੀਂ? ਅਗਲੇ ਨੇ ਸਵਾਲ ਕਰਤਾ ਵੀ ਬੀਬਾ, ਜੀਵਨ ਸਿੰਘ ਦਾ ਨਾਂ ਲੈ ਲੈਣਾ ਸੀ, ਸੰਗਤ ਸਿੰਘ ਦਾ ਨਾਂ ਕਿਉਂ ਲਿਆ? ਤੁਸੀਂ ਉੱਥੇ ਕਹਿ ਦਿੰਦੇ ਵੀ ਇਤਿਹਾਸ ਵਿੱਚ ਇਦਾਂ ਲਿਖਿਆ ਜੀ, ਇਹ 'ਚ ਗੁੰਡਾਗਰਦੀ ਵਾਲੀ ਤੇ ਗੱਲ ਹੀ ਕੋਈ ਨਹੀਂ। ਜਿੰਨੇ ਮਰਜ਼ੀ ਅਗਲਾ ਸਵਾਲ ਕਰੇ, ਇਹਦਾ ਮਤਲਬ ਸਿੱਧਾਂ ਦੀ ਵਾਰਤਾਲਾਪ, ਸਿੱਧ ਗੋਸ਼ਟ ਅਸੀਂ ਕਹਿੰਦੇ ਆ, ਸਿੱਧਾਂ ਨਾਲ ਹੋਈ ਹੈ, ਤਾਂ ਫਿਰ ਉੱਥੇ ਕੋਈ ਤਲਖੀ ਸੀ, ਕੋਈ ਝਗੜਾ ਸੀ? ਉਹਨਾਂ ਨੇ ਗੁਰੂ ਪਾਤਸ਼ਾਹ ਨੂੰ ਗੁੰਡੇ ਕਿਹਾ ਜਾਂ ਗੁਰੂ ਪਾਤਸ਼ਾਹ ਨੇ ਗੁੰਡਾ ਕਿਹਾ ਸਿੱਧਾਂ ਨੂੰ? ਇਹ ਸਾਨੂੰ ਸਮਝਣਾ ਪੈਣਾ, ਥੋੜਾ ਜਿਹਾ ਧਿਆਨ ਦਿਓ ਮੈਂ ਜਿਹੜੀ ਗੱਲ ਕਰਦਾ। ਹੁਣ ਬੀਬਾ ਦਲੇਰ ਕੌਰ ਜਿਹੜੀ ਢਾਡੀ ਹੈ, ਜਦੋਂ ਬਾਬਾ ਬੁੱਢਾ ਸਾਹਿਬ ਦੇ ਗਈ ਨਾ ਪੁੱਤਰ ਦੀ ਦਾਤ ਲੈਣ ਵਾਸਤੇ, ਇਹਨਾਂ ਦੇ ਕਰਤੂਤਾਂ ਨੇ ਨਾ ਲੋਕਾਂ ਦੀਆਂ, ਲੋਕਾਂ ਨੂੰ ਕਹਿਣਗੇ ਉੱਥੇ ਪੁੱਤਰਾਂ ਦੇ ਦਾਨੀ ਨੇ ਬਾਬਾ ਬੁੱਢਾ ਸਾਹਿਬ, ਤੇ ਅਰਦਾਸ ਕਰਾਉਣ ਵੇਲੇ ਦੇਗ ਥਾਲ ਵਿੱਚ ਪਾਈ ਹੋਈ, ਜਦੋਂ ਕੁੜੀ ਹੋ ਗਈ ਬਾਅਦ ਵਿੱਚ ਕਹਿੰਦੀ ਬਾਬਾ ਬੁੱਢਾ ਸਾਹਿਬ ਨੇ ਮਿਹਰ ਕੀਤੀ, ਕੁੜੀ ਦਾਤ ਬਖਸ਼ੀ ਹੈ। ਲੈਣ ਤਾਂ ਮੁੰਡਾ ਗਈ ਸੀ ਬੀਬਾ, ਮੁੰਡਾ ਹੋਇਆ ਨਹੀਂ, ਕੁੜੀ ਹੋ ਗਈ। ਇਹ ਬੇਸ਼ਰਮ ਲੋਕ ਨੇ। ਲੋਕਾਂ ਨੂੰ ਕਹਿਣਗੇ ਸੰਤਾਲੀਆਂ ਚੱਕੋ, ਭਿੰਡਰਾਂ ਵਾਲਾ ਕਹਿੰਦਾ ਜੁੱਤੀ ਲਾਹ ਲਓ, ਜੋੜਾ ਲਾਹ ਲਓ, ਤੇ ਆਪ ਨਾਨਕਸਰੀਆਂ ਦੀ ਠਾਠ ਵਿੱਚ ਕੁੜੀ ਨੂੰ ਖਿਡੌਣਾ ਦੇ ਕੇ ਵਾਹਿਗੁਰੂ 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 ਕਰੀ ਜਾਂਦੀ ਸੀ। ਲੋਕਾਂ ਦੇ ਪੁੱਤਾਂ ਨੇ ਨਹੀਂ ਸਿਮਰਨ ਕਰਨਾ। ਲੋਕਾਂ ਦੇ ਪੁੱਤਾਂ ਦੇ ਹੱਥਾਂ ਵਿੱਚ ਸੰਤਾਲੀਆਂ ਦਿਓ, ਪਿਸਟਲ ਦਿਓ, ਅਸਲਾ ਚੁਕਾਓ ਤੇ ਆਪਣੇ ਪੁੱਤਾਂ ਨੂੰ ਸੰਭਾਲ ਕੇ ਰੱਖੋ। ਤੇ ਜੇ ਅਗਲੇ ਨੇ ਸਵਾਲ ਕਰਤਾ ਸੀ ਵੀ ਕਲਗੀ ਤੋੜਾ ਸੰਗਤ ਸਿੰਘ ਨੂੰ ਨਹੀਂ ਦਿੱਤਾ, ਜੀਵਨ ਸਿੰਘ ਨੂੰ ਦਿੱਤਾ, ਫਿਰ ਖੜ ਕੇ ਉੱਥੇ ਅਗਲੇ ਦਾ ਜਵਾਬ ਦਿੰਦੀ ਨਾ। ਗੱਡੀ ਵਿੱਚ ਬੂਕਣ ਦਾ ਕੀ ਫਾਇਦਾ ਹੋਇਆ? ਅਖੇ ਮੈਂ ਫਤਿਹ ਬੁਲਾਤੀ ਪੰਥ ਨੂੰ, ਐਦੋਂ ਬਾਅਦ ਨਹੀਂ ਮੈਂ ਬੋਲਦੀ। ਨਾ ਬੋਲ ਬੀਬਾ, ਤੇਰੇ ਵਰਗੀਆਂ ਬਹੁਤ ਆਈਆਂ ਇੱਥੇ, ਮੈਂ ਉਸ ਪਾਸੇ ਜਾਣਾ ਨਹੀਂ ਚਾਹੁੰਦਾ। ਮੇਰੇ ਘਰ ਵੀ ਬੇਟੀ ਹੈ, ਮੈਨੂੰ ਪਤਾ ਹੈ ਕੁੜੀ ਕੀ ਹੁੰਦੀ ਹੈ, ਪਰ ਤੁਹਾਡੇ ਪ੍ਰਚਾਰ ਕਰਨ ਨਾਲ ਕੌਮ ਦਾ ਸਿਰ ਉੱਚਾ ਨਹੀਂ ਹੋ ਗਿਆ। ਜੇ ਤੁਸੀਂ ਘਰੇ ਬਹਿ ਜਾਓਗੇ, ਕੌਮ ਨੂੰ ਕੋਈ ਫਾਹਾ ਨਹੀਂ ਲੱਗਣ ਲੱਗਾ। ਕੀ ਹੋਣ ਲੱਗਾ? ਤੁਹਾਡਾ ਰੁਜ਼ਗਾਰ ਹੈ। ਜਦੋਂ ਘੜੇ ਦੇ ਵਿੱਚੋਂ ਦਾਣੇ ਮੁੱਕ ਗਏ ਨਾ, ਉਦੋਂ ਪਤਾ ਲੱਗੂ ਵੀ ਕਿੱਦਾਂ ਅਸੀਂ ਪ੍ਰਚਾਰ ਕਰਨਾ ਬੰਦ ਕਰਦੇ ਹਾਂ। ਤੁਹਾਡਾ ਮਤਲਬ ਤੁਸੀਂ ਕੌਮ ਲਈ ਬੋਲਦੇ ਹੋ? ਚਾਰ ਛਿੱਲੜ ਆਉਂਦੇ ਨੇ, ਸਾਡੀਆਂ ਗੱਡੀਆਂ ਵਿੱਚ ਤੇਲ ਪੈਂਦਾ ਹੈ, ਘਰ ਦੇ ਵਿੱਚ ਰਸੋਈ ਵਿੱਚ ਜਿਹੜਾ ਸਾਜੋ ਸਮਾਨ ਅਸੀਂ ਖਾਂਦੇ ਹਾਂ, ਮਟੀਰੀਅਲ ਪ੍ਰਸ਼ਾਦਾ ਛਕਦੇ ਹਾਂ, ਉਹਦੇ ਲਈ ਬੋਲਦੇ ਹਾਂ ਅਸੀਂ। ਅਸੀਂ ਰੋਟੀਆਂ ਕਾਰਨ ਪੂਰੈ ਤਾਲ, ਆਪ ਪਛਾੜੈ ਧਰਤੀ ਨਾਲ। ਇਹ ਤੁਕਾਂ ਸਭ ਨੂੰ ਚੇਤੇ ਹੈ। ਮੈਂ ਬਹੁਤੀ ਗੱਲ ਨਹੀਂ ਕਰਨੀ। ਬੜੇ ਘੜੰਮ ਚੌਧਰੀਆਂ ਨੇ ਕਮੈਂਟ ਕੀਤੇ ਹੋਏ ਨੇ, ਬੀਬਾ ਦਾ ਸਾਥ ਦਿਓ। ਕਿਉਂ ਸਾਥ ਦਈਏ ਬੀਬਾ ਦਾ? ਬੀਬਾ ਤਾਂ ਲੋਕਾਂ ਦੇ ਪੁੱਤਾਂ ਨੂੰ ਬਾਹਾਂ ਉਲਾਰ ਉਲਾਰ ਕੇ ਕਹਿੰਦੀ AK-47 ਚੱਕੋ। ਭਿੰਡਰਾਂ ਵਾਲੇ ਨੇ ਕਿਹਾ ਜੁੱਤੀ ਲਾਹ ਲਓ। ਹੁਣ ਭਿੰਡਰਾਂ ਵਾਲੇ ਮੁੰਡੇ ਨੂੰ ਬੁਲਾ ਲੈ, ਇੱਕ ਜਲੰਧਰ ਬੈਠਾ, ਇੱਕ ਕੈਨੇਡਾ ਬੈਠਾ, ਉਹਨੂੰ ਬੁਲਾ ਤਾਂ ਸਹੀ, ਹੁਣ ਅਗਲੇ ਨਾਲ ਖੜਨਗੇ। ਜੁੱਤੀ ਲਾਹ ਕੇ ਦੇਖ ਲੈਂਦੀ ਉੱਥੇ। ਤੁਹਾਨੂੰ ਸਵਾਲ ਕਰਨ ਵਾਲੇ ਇਹਦਾ ਮਤਲਬ ਗੁੰਡੇ ਨੇ। ਇਹਦਾ ਮਤਲਬ ਜਿਹੜੀ ਵਾਰਤਾਲਾਪ ਗੁਰੂ ਨਾਨਕ ਪਾਤਸ਼ਾਹ ਸਿੱਧਾਂ ਨਾਲ ਹੋਈ ਹੈ, ਉਹ ਗੁੰਡੇ ਸੀ। ਤੁਸੀਂ ਇਹ ਕਹਿਣਾ ਚਾਹੁੰਦੇ ਹੋ। ਤੁਹਾਡਾ ਰੁਜ਼ਗਾਰ ਹੈ, ਤੁਹਾਡਾ ਧੰਦਾ ਚੱਲਦਾ ਹੈ, ਨਹੀਂ ਕਰੋਗੇ ਨਾ ਕਰੋ।
ਤੁਸੀਂ ਆਪਣੇ ਲਈ ਕਰਦੇ ਹੋ, ਕੌਮ ਲਈ ਕੁਝ ਨਹੀਂ ਕਰਦੇ। ਕਿੱਥੇ ਗਏ ਹੋ ਫਿਰ ਤੁਸੀਂ? ਅਸੀਂ ਕਰਾਉਂਦੇ ਪ੍ਰੋਗਰਾਮ, ਆ ਜਾਓ ਫਿਰ। ਗੱਡੀ ਤੇਲ ਪਹਿਲਾਂ ਪਾਉਂਗੇ, ਬੈਂਕ ਅਕਾਊਂਟ ਪਹਿਲਾਂ ਭੇਜ ਦਿਓਗੇ, ਫਿਰ ਤੁਸੀਂ ਆਉਣਾ। ਬੀਬਾ ਹਾਲੇ ਤਾਂ ਉਸ ਪਾਸੇ ਜਾਣਾ ਨਹੀਂ। ਬੀਬੀ ਜੰਗੀਰ ਕੌਰ ਵਾਲੀ ਜੇ ਉਦਾਹਰਨ ਦੇ ਦਿਆਂ ਨਾ, ਬਿਊਟੀ ਪਾਰਲਰ ਤੋਂ ਕਿੱਦਾਂ ਬੀਬਾ ਤਿਆਰ ਹੋ ਕੇ ਜਾਂਦੀ ਸੀ ਜੰਗੀਰ ਕੌਰ, ਇਹ ਸਭ ਨੂੰ ਪਤਾ ਹੈ। ਜੇ ਗਰਮ ਬਾਲਟੀ ਪਾਣੀ ਦੀ ਬਾਲਟੀ ਇੱਕ ਮਾਰੀ ਨਾ ਮੂੰਹ ਤੇ, ਤੇ ਜਿਹੜਾ ਉੱਪਰ ਦਮਾਲਾ ਬੰਨ੍ਹਿਆ ਉਹਦਾ ਰੰਗ ਹੋਰ ਹੋਊ, ਮੂੰਹ ਦਾ ਰੰਗ ਹੋਰ ਹੋਊ। ਇਹ ਗੱਲ ਕਹਿਣੀ ਨਹੀਂ ਚਾਹੁੰਦਾ ਮੈਂ। ਹੁਣ ਦਲੇਰੀ ਕਿੱਥੇ ਆ? ਖੋਤੇ ਦੇ ਸ਼ੇਰ ਦੀ ਖੱਲ ਪਾ ਕੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਵੇਲੇ ਵੀ ਇਹ ਨਾਟਕ ਹੋਏ ਸੀ ਤੇ ਉਹ ਖੱਲ ਤੁਹਾਡੇ ਪਾਈ ਹੋਈ ਹੈ। ਤੁਹਾਡੇ ਕੋਲੇ ਪਿਸਟਲ ਵੀ ਹੋਣਾ, ਨਾਲ ਅਸਲਾ ਵੀ ਰੱਖਦੇ ਹੋ, ਇੱਕ ਅੱਧੇ ਮਾਰ ਕੇ ਦੇਖਦੇ ਨਾ, ਪਤਾ ਹੈ ਵੀ ਮੁੜ ਕੇ ਜ਼ਮਾਨਤ ਕਿਸੇ ਨੇ ਦੇਣੀ ਨਹੀਂ, ਇੱਥੇ ਹੀ ਢੱਡ ਸਰੰਗੀ ਰੁਲ ਜੂ। ਇਹ ਕਹਿਣਾ ਬੜਾ ਸੌਖਾ ਹੁੰਦਾ। ਹੁਣ ਜੁੱਤੀ ਲਾਹ ਲਿਓ। ਮੈਂ ਤੁਹਾਨੂੰ ਇੱਕ ਐਜ਼ ਏ ਸਿੱਖ ਹੋਣ ਦੇ ਨਾਤੇ ਬੇਨਤੀ ਕੀਤੀ ਹੈ, ਲੋਕਾਂ ਦੇ ਪੁੱਤਾਂ ਨੂੰ ਨਾ ਭੜਕਾਓ, ਨਾ ਭੜਕਾਓ। ਹੁਣ ਗੱਡੀ ਵਿੱਚ ਬੈਠੀ ਬੂਕਦੀ ਸੀ, ਮੈਂ ਪ੍ਰੋਗਰਾਮ ਨਹੀਂ ਕਰਨਾ ਜੀ, ਮੈਂ ਤਾਂ ਜੀ ਪੰਥ ਚੋਂ ਮੈਂ ਤਾਂ ਦੂਰ ਚਲੀ ਜਾਊਂ। ਇਹਦਾ ਮਤਲਬ ਜਿਹੜੀ ਸਾਖੀ ਮਹਾਂ ਸਿੰਘ ਵਾਲੀ ਆ ਕਿ ਬੇਦਾਵਾ ਲਿਖ ਕੇ ਦੇ ਗਏ ਸੀ, ਉਹ ਤਾਂ ਝੂਠੀ ਹੈ, ਪਰ ਤੁਹਾਡੇ ਵਰਗੇ ਹੈਗੇ ਆ, ਤੁਹਾਡੇ ਵਰਗੇ ਬੇਦਾਵਾ ਦੇਣ ਵਾਲੇ ਹੈਗੇ ਆ। ਤੇ ਮਾਈ ਭਾਗੋ ਦੀਆਂ ਗੱਲਾਂ ਕਰਨ ਵਾਲੇ ਕਿੱਥੇ ਨੇ ਅੱਜ? ਹੁਣ ਤੁਹਾਡੇ ਹੱਥਾਂ ਵਿੱਚ ਚੂੜੀਆਂ ਪਾਈਆਂ ਨੇ, ਕੜਾ ਪਾਇਆ, ਕੋਈ ਜਵਾਬ ਹੈਗਾ ਇਹਨਾਂ ਗੱਲਾਂ ਦਾ? ਜਿਨ੍ਹਾਂ ਨੇ ਸਵਾਲ ਕੀਤੇ ਨੇ ਉਹ ਸਵਾਲ ਕਰ ਸਕਦੇ ਆ, ਤੁਸੀਂ ਉੱਥੇ ਖੜ ਕੇ ਜਵਾਬ ਦਿੰਦੇ। ਤੇ ਜਾਂ ਫਿਰ ਜਿਵੇਂ ਲੋਕਾਂ ਨੂੰ ਕਹਿੰਦੇ ਜੁੱਤੀ ਕੱਢ ਲਓ, ਭਿੰਡਰਾਂਵਾਲਾ ਕਹਿੰਦਾ ਫਿਰ ਜੁੱਤੀ ਕੱਢ ਲੈਣੀ ਸੀ ਬੀਬਾ। ਫਿਰ ਅਗਲੇ ਨੂੰ ਪਤਾ ਹੈ ਵੀ ਥਾਣੇ ਵਿੱਚ ਰਾਤਾਂ ਕਿੱਦਾਂ ਕੱਟੀ ਦੀਆਂ ਨੇ, ਫਿਰ ਉੱਥੇ ਕੰਬਲ ਚਾਹੀਦਾ ਹੁੰਦਾ ਰਾਤ ਨੂੰ, ਪਤਾ ਹੀ ਹੈ ਸਭ ਨੂੰ, ਇਹ ਸਭ ਕੁਝ ਹੋਇਆ ਹੋਇਆ, ਇਦਾਂ ਕਹਿਣ ਦੀ ਲੋੜ ਕੋਈ ਨਹੀਂ। ਇਹ ਸਾਡੀਆਂ ਕਰਤੂਤਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।